ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਸਿਆਲ ਵਿੱਚ ਜਿਹੜੀ ਬਣਾਉਣੇ ਆ ਜੀ ਆਪਾਂ ਆਟੇ ਦੀ ਪੰਜੀਰੀ। ਇਹਦੇ ਵਾਸਤੇ ਆਪਾਂ ਲਿਆ ਏ ਸਮਾਨ ਤੇ ਕਾਜੂ, ਬਦਾਮ, ਪਿਸਤੇ, ਚਾਰੇ ਮਗਜ਼ ਤੇ ਸਤਾਵਰ, ਸਫੈਦ ਮੂਸਲੀ, ਗੂੰਦ ਤੇ ਆਪਾਂ ਲਈਏ ਖਸਖਸ। ਹੁਣ ਇਹ ਆਪਾਂ ਜਿਹੜੀਆਂ ਚੀਜ਼ਾਂ ਆਪਣੀਆਂ ਪੀਸਣ ਵਾਲੀਆਂ ਉਹ ਪੀਸ ਲਾਂਗੇ ਤੇ ਕੁਝ ਚੀਜ਼ਾਂ ਆਪਣੀਆਂ ਪੀਸੀਆਂ ਹੋਈਆਂ ਉਹ ਆਪਾਂ ਇਸ ਤਰ੍ਹਾਂ ਹੀ ਰੱਖ ਲਾਂਗੇ। ਤੇ ਹੁਣ ਆਪਾਂ ਬਦਾਮ ਤੇ ਕਾਜੂ ਤੇ ਚਾਰੇ ਮਗਜ਼, ਇਹ ਤਿੰਨੇ ਚੀਜ਼ਾਂ ਨੂੰ ਆਪਾਂ ਪੀਸ ਕੇ ਇਹਨਾਂ ਦਾ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਂਦੇ ਆਪਾਂ, ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖ ਲਾਂਗੇ। ਸੌਂਫ ਵਾਲਾ ਦੇ ਲਓ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਪੀਸ ਲਾਂਗੇ। ਪਹਿਲਾਂ ਆਪਾਂ ਬਦਾਮ ਪੀਸ ਲਾਂਗੇ, ਫਿਰ ਕਾਜੂ,
ਠੀਕ ਹੈ, ਠੀਕ ਹੈ।
ਇਹ ਸਾਰਾ ਸਮਾਨ ਆਪਾਂ ਪੀਸ ਲਿਆ, ਆਪਾਂ ਇਹਦਾ ਦਰਦਰਾ ਜਿਹਾ ਪਾਊਡਰ ਬਣਾ ਲਿਆ ਜੀ। ਤੇ ਹੁਣ ਚੱਲਦੇ ਆਪਾਂ ਗੈਸ ਵੱਲ। ਇਹ ਆਪਾਂ 1 ਕਿਲੋ ਘਿਓ ਲਿਆਂਦਾ ਜੀ ਤੇ ਆਪਾਂ ਬਰਾਬਰ ਮਾਤਰਾ 'ਚ ਆਟਾ ਪਾਵਾਂਗੇ। ਫਿਰ ਉਹ ਕਰ ਲਾਂਗੇ ਘਿਓ 'ਚ ਥੋੜ੍ਹਾ।
ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲਾਂਗੇ। ਸਾਰਾ ਘਿਓ ਆਪਣਾ ਪਿਘਲ ਗਿਆ, ਫਿਰ ਆਪਾਂ ਇਹਦੇ 'ਚ ਆਟਾ ਪਾਵਾਂਗੇ। ਹੁਣ ਆਪਣਾ ਘਿਓ ਪਿਘਲ ਗਿਆ, ਆਪਾਂ ਇਹਦੇ 'ਚ ਕਿਲੋ ਪੰਜੀਰੀ ਦਾ ਸਮਾਨ ਸੀ, ਆਪਾਂ ਕਿਲੋ ਹੀ ਘਿਓ ਸੀ ਆਪਣਾ, ਤੇ ਕਿਲੋ ਤੋਂ ਉੱਪਰ ਥੋੜ੍ਹਾ ਜਿਹਾ ਆਪਾਂ ਆਟਾ ਪਾਇਆ, ਕਿਉਂਕਿ ਫਿਰ ਨਾ ਜ਼ਿਆਦਾ ਗਿੱਲੀ ਜਿਹੀ ਹੋ ਜਾਂਦੀ ਹੈ ਪੰਜੀਰੀ ਜੇ ਆਪਾਂ ਬਰਾਬਰ ਮਾਤਰਾ 'ਚ ਪਾਉਂਦੇ ਹਾਂ। ਆਪਾਂ ਥੋੜ੍ਹਾ ਜਿਹਾ ਵੱਧ ਪਾਇਆ, 1.25 ਕਿਲੋ ਆਟਾ ਪਾਇਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਲਾਲ ਕਰ ਲਾਂਗੇ ਆਟੇ ਨੂੰ, ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪੀਸਿਆ ਹੋਇਆ ਸਮਾਨ ਆ ਉਹ ਪਾਵਾਂਗੇ। ਇਹਨੂੰ ਆਪਾਂ ਥੋੜ੍ਹੀ ਜਿਹੀ ਹਲਕੀ ਅੱਗ 'ਤੇ ਪਕਾਵਾਂਗੇ। ਆਪਾਂ ਗੈਸ ਕਰਤਾ ਹੁਣ ਬੰਦ ਤੇ ਆਪਣਾ ਆਟਾ ਚੰਗੀ ਤਰ੍ਹਾਂ ਭੁੱਜ ਗਿਆ, ਕਿਉਂਕਿ ਆਪਣੀ ਕੜਾਹੀ ਬਹੁਤ ਗਰਮ ਆ। ਹਜੇ ਆਪਾਂ ਇਹਨੂੰ ਹਿਲਾਈ ਜਾਵਾਂਗੇ, ਕਿਉਂ ਨਹੀਂ ਤਾਂ ਆਪਣਾ ਆਟਾ ਇਹ ਥੱਲੇ ਨਾ ਲੱਗ ਜੇ ਤੇ ਫਿਰ ਕੌੜੇਪਨ ਦਾ ਸਵਾਦ ਆਉਣ ਲੱਗ ਜੂਗਾ। ਤਾਂ ਕਰਕੇ ਆਪਾਂ ਇਹਨੂੰ 2 ਕੁ ਮਿੰਟ ਹਿਲਾਈ ਜਾਵਾਂਗੇ, ਹਵਾ ਜਿਹੀ ਨਿਕਲ ਜੂ, ਫਿਰ ਆਪਾਂ ਗੈਸ ਤੋਂ ਥੱਲੇ ਲਾ ਲਾਂਗੇ। ਗੈਸ ਆਪਾਂ ਕਰਤਾ ਜੀ ਬੰਦ ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀ ਪੀਸਿਆ ਹੋਇਆ ਸਮਾਨ। ਹੁਣ ਇਹ ਆਪਾਂ ਪਾ ਲਾਂਗੇ ਜੀ ਕਾਜੂ, ਬਦਾਮ ਤੇ ਚਾਰੇ ਮਗਜ਼ ਪੀਸੇ ਹੋਏ।
ਹੁਣ ਇਹ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਆਟੇ 'ਚ ਮਿਕਸ ਕਰ ਲਾਂਗੇ।
ਉਹ ਹੁਣ ਕੱਟ ਕੇ ਰੱਖ ਲਈ ਰੋਟੀ ਪਕਾ ਉਹ ਕਰਕੇ ਗਈ। ਹੁਣ ਮੈਂ ਅੱਗੇ ਕਹੀ ਜਾਂਦੀ ਆ, ਮੈਂ ਕਿਹਾ ਮੈਥੋਂ ਤਾਂ ਹਜੇ ਤੱਕ ਦੀਦੀ ਸਲਾਦ ਹੀ ਨਹੀਂ ਖਾਧਾ ਗਿਆ। ਐ ਹੁੰਦਾ ਕਿ ਹੁਣ ਸਲਾਦ ਨੂੰ ਹੋਰ ਲਿਆਵਾਂਗੇ, ਕੁਛ ਰੋਟੀ ਰੋਟੀ ਹੋਰ ਕਰਾਂਗੇ, ਘਿਓ ਘਿਓ ਲਿਆਵਾਂਗੇ। ਤੇ ਮੈਂ ਕਿਹਾ ਐਂ ਮੇਰਾ ਵੇਲਾ ਪੂਰਾ ਹੋਈ ਜਾਂਦਾ ਗਾ ਵੀ ਜੇ ਤਾਂ ਉਦੋਂ ਕੁਛ ਉਹ ਬਣ ਜਾਂਦਾ ਠੀਕ। ਤੇ ਹੁਣ ਮੈਂ ਕਿਹਾ ਅੱਜ ਨੂੰ ਤੇ ਤੁਸੀਂ ਬੈਠੇ ਸੀ ਤੇ ਉਹ ਮੈਂ ਕਿਹਾ ਦੁੱਧ ਵੀ ਦਹੀਂ ਘਿਓ ਹੋਰ ਕਰਦੇ ਸੀ। ਉਹ ਤਾਂ ਖਾ ਕੇ ਉਹ ਖਾ ਕੇ ਬੋਤਲਾਂ ਵੀ ਇੱਕ ਤਾਂ ਉਹ ਰਹਿ ਗਈ, ਤਾਂ ਦੁੱਧ ਗਰਮੀ ਚ ਹਜਮ ਹੁੰਦਾ, ਇੱਕ ਉਹਦਾ ਗੋਦੀ ਵਾਲਾ ਹੋ ਜੂ, ਇੱਕ ਮੇਰਾ ਹੋ ਗਿਆ। ਮੈਂ ਕਿਹਾ ਪ੍ਰਸਾਦ ਮੈਂ ਇਹਨੂੰ ਕਿਵੇਂ ਕਰਦੇ ਤੇ ਮੇਰੇ ਬਾਪੂ ਦੀ ਕੁੜੀ ਕਹਿੰਦੀ ਚੱਲ ਕੋਈ ਨੀ ਜੇ ਆ ਗਈ, ਮੈਂ ਕਿਹਾ ਲੈ ਕੇ ਹੁਣ ਰੋਟੀ ਨਹੀਂ ਖੜਕਾਊਂਗੀ। ਤੇ ਬਾਬਾ ਕੱਲ ਪਪੀਤਾ ਵੀ ਹਾਂ ਵੀ ਜਿੰਨੇ ਤੱਕ ਆ ਗਈ। ਪਪੀਤੇ ਦੀ ਗੱਲ ਸੀ ਪ੍ਰਾਹੁਣਾ ਕਹਿੰਦਾ ਪਪੀਤਾ ਸੀ, ਕਹਿੰਦਾ ਮੈਨੂੰ ਪਪੀਤਾ ਲਿਆ ਦੋ। ਕਹਿੰਦੀ ਮੰਮੀ ਨੇ ਕਹਿੰਦਾ ਕੋਈ ਨੀ ਪੁੱਛਦੀ ਆ ਵੀ ਪਤਾ ਨੀ ਭਾਈ ਦਿੰਦੇ ਕਿ ਨਹੀਂ ਦਿੰਦੇ। ਜਾਪੇ ਦਾ ਕੰਮ ਹੈ। ਉੱਥੇ ਕਹਿੰਦਾ ਲੱਗ ਗਈ ਬੋਲਣ। ਹੁਣ ਉਹ ਤਾਂ ਕਹਿੰਦੀ ਵੀ ਇਹ ਬੋਲਦੀ ਹੈ, ਜੇ ਸਾਡੀ ਦੀਆਂ ਸੁਣਦੇ ਆ ਤਾਂ।
ਇਹ ਆਪਣੇ ਕੋਲ ਕਿਸ਼ਮਿਸ਼ ਹੈ ਜੀ, ਦਾਖਾਂ ਥੋੜ੍ਹੀਆਂ ਜਿਹੀਆਂ ਆਪਾਂ ਇਹ ਪਾ ਲਾਂਗੇ।
ਪਾ ਦੇ।
ਇੱਥੇ ਆਪਾਂ ਖੰਡ ਮਿਕਸ ਕਰਤੀ ਸੀ, ਨਾਲ ਇਹਦੇ 'ਚ ਆਪਾਂ ਦਾਖਾਂ ਪਾਤੀਆਂ ਸੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ।
ਖੰਡ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਾਂਗੇ।
ਇਹਨੂੰ ਪੰਜੀਰੀ ਨੂੰ ਆਪਾਂ ਠੰਡਾ ਕਰ ਲਿਆ ਸੀ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲਾਂਗੇ। ਹੁਣ ਆਪਾਂ ਇਹ ਕੱਪੜੇ ਧੋਤੇ ਸੀਗੇ, ਇਹਨਾਂ ਨੂੰ ਹੁਣ ਆਪਾਂ ਤਹਿ ਲਾ ਦਾਂਗੇ, ਫਿਰ ਆਪਣੇ ਸ਼ਾਮ ਦੇ ਕੰਮ ਹੋ ਜਾਂਦੇ ਆ। ਸਾਰੇ ਕੱਪੜਿਆਂ ਦੀਆਂ ਤਹਿਆਂ ਲਾ ਕੇ ਰੱਖ ਦਾਂਗੇ ਹੁਣ ਆਪਾਂ।
ਦੇਖੀ ਇਹਦੀ ਸੂਹ ਘੱਟ ਪਿੱਛੇ ਦੀ ਚੁੰਗੂ ਗੱਲ ਇਹਦਾ। ਹੁਣ ਆਪਣੇ ਸ਼ਾਮ ਦਾ ਟਾਈਮ ਹੋ ਗਿਆ ਜੀ, ਹੁਣ ਆਪਾਂ ਕੱਢਦੇ ਹਾਂ ਧਾਰ ਤੇ ਫਿਰ ਆਪਾਂ ਕਰਦੇ ਹਾਂ ਜੀ ਵਲੌਗ the and ਇੱਥੇ। ਜੇਕਰ ਤੁਹਾਨੂੰ ਸਾਡਾ ਵਲੌਗ ਚੰਗਾ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।
ਦੇਖ ਲੈਣਾ ਰਿਸ਼ਕਾ ਕੇ।
ਗਾਂਹ ਕਰਨ ਲਾਇਆ ਸੀ ਹਨਾ, ਇਹ ਗਲ ਜਿਹਾ ਦੇਖੀ ਕਿਵੇਂ ਕੱਸਿਆ ਜਿਹਾ ਪਿਆ ਇਹਦਾ।
ਇਹਦਾ ਢੀਲਾ ਹੋ ਗਿਆ ਹੋਣਾ।
ਐਵੇਂ ਲੱਗਦਾ ਇਹ ਪਿੱਛੇ ਨੂੰ ਕਰ ਲਿਆ ਨੇ।
ਉਹ ਸੋ ਜਾ ਗਈ।
ਸੋਚ ਕਾਹਦੀ ਆ ਗਈ ਇਹਦੇ?
ਇਹ ਚੜਦਾ ਇਹਦੇ ਵੀ ਨਹੀਂ ਤੋੜਦੇ।
ਗਾਂਹ ਤੋੜੀ ਤੇ ਤੜਾਉਂਦਾ ਇਹਦਾ ਆ, ਗਾਂਹ ਨੂੰ ਕਰੀ।
ਉਹ ਤਾਂ ਤੂੜੀ ਆਹੀ ਪਤਾ ਤੇ ਕਰਕੇ ਪਾ ਦੇ।
ਇਹ ਤਾਂ ਪਈ ਰਹਿਣ ਦੇ ਅੰਦਰ, ਅੱਡੀ ਪਾ ਦੋ।
ਇਹਨਾਂ ਨੂੰ ਸਾਰੇ ਆ ਮਈਆਂ ਵਾਲੀ ਖਰਾਬ ਜੀ ਪਾ ਕੇ ਦੇਖ ਲਈਏ ਟੁਕੜਾ ਜਿਹਾ।
ਪਾ ਦਿਆ ਕਰੋ,
ਇਹ ਆਈ
ਪਾ ਦਿਓ। ਮੱਖ ਬਾਹਲੀ ਹੋ ਗਈ।
ਉਹ ਦਵਾਈ ਜੀ ਲਿਆਉਣ ਵਾਲੀ ਪੰਪ ਤਾਂ ਹੈਗਾ ਆਪਣੇ।
ਹੋਰ ਮੱਖ ਨਾਲ ਵੀ ਦੁੱਧ ਸੁੱਕਦੀਆਂ ਬਾਹਲੀ ਆ, ਤਾਂ ਭਰੇ ਹੀ ਪਈ ਆ ਜਮਾਂ। ਝੋਟੀ ਤੇ ਤਾਂ ਬਾਹਲੀ ਬਹਿੰਦੀ ਆ ਬੂਰੀ ਤੇ।